ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇਹ ਜਾਣਕਾਰੀ ਪੰਚਾਇਤੀ ਚੋਣਾਂ ਨੂੰ ਲੈ ਕੇ ਹੈ। ਤੁਹਾਨੂੰ ਪਤਾ ਕਿ ਹੁਣ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਮਾਹੌਲ ਹੈ ਤੇ ਇਸੇ ਦੇ ਮੱਦੇਨਜ਼ਰ 15 ਅਕਤੂਬਰ ਨੂੰ ਜਿਹੜੀਆਂ ਪੰਚਾਇਤੀ ਚੋਣਾਂ ਨੇ, ਪੰਚਾਇਤੀ ਚੋਣਾਂ ਹੋ ਜਾਣੀਆਂ ਨੇ। ਪਿੰਡਾਂ ਦੇ ਵਿੱਚ ਲੋਕ ਆਪੋ ਆਪਣੀ ਜਿਹੜੀਆਂ ਹੈਗੀਆਂ ਨੇ ਉਹ ਪੰਚ ਸਰਪੰਚ ਖੜ੍ਹਨ ਦੀਆਂ ਤਿਆਰੀਆਂ ਕਰ ਰਹੇ ਨੇ, ਪਰ ਇਸੇ ਦੇ ਵਿਚਾਲੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਜਿਹੜੇ ਪੰਜਾਬ ਰਾਜ ਚੋਣ ਕਮਿਸ਼ਨ ਹੈਗੇ ਨੇ, ਉਹਨਾਂ ਨੇ ਡਿਪਟੀ ਕਮਿਸ਼ਨਰਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਨੇ। ਉਹਨਾਂ ਨੇ ਕਿਹਾ ਕਿ ਜਿਹੜੇ ਵੀ ਡਿਫਾਲਟਰ ਬੰਦੇ ਨੇ, ਡਿਫਾਲਟਰ ਬੰਦੇ ਚੋਣ ਪ੍ਰਕਿਰਿਆ ਦੇ ਵਿੱਚ ਹਿੱਸਾ ਨਹੀਂ ਲੈ ਸਕਣਗੇ। ਡਿਫਾਲਟਰ ਬੰਦੇ ਸਰਪੰਚੀ ਪੰਚੀ ਦੀ ਜਿਹੜੀ ਚੋਣ ਹੈ ਉਹ ਚੋਣ ਨਹੀਂ ਲੜ ਸਕਣਗੇ। ਡਿਫਾਲਟਰ ਬੰਦੇ ਦੋਸਤੋ ਆਖਰ ਕੌਣ ਨੇ? ਡਿਫਾਲਟਰ ਬੰਦੇ ਕਿਹਨਾਂ ਨੂੰ ਗਿਣਿਆ ਗਿਆ? ਜਿਨ੍ਹਾਂ ਬੰਦਿਆਂ ਦੇ ਸਿਰ ਪੰਚਾਇਤ ਦਾ ਬਕਾਇਆ ਖੜਿਆ ਉਹ ਡਿਫਾਲਟਰ ਬੰਦੇ ਨੇ। ਜਿਨ੍ਹਾਂ ਵੀ ਬੰਦਿਆਂ ਨੇ ਕੋਈ ਸ਼ਾਮਲਾਟ ਜ਼ਮੀਨ ਦੱਬੀ ਹੋਈ ਹੈ, ਸ਼ਾਮਲਾਟ ਰਾਹ ਦੱਬਿਆ ਹੋਇਆ, ਜਿਨ੍ਹਾਂ ਬੰਦਿਆਂ ਨੇ ਸ਼ਾਮਲਾਟ ਕੋਈ ਜ਼ਮੀਨ ਵਾਹ ਰਹੇ ਨੇ ਧੱਕੇ ਦੇ ਨਾਲ ਕਬਜ਼ਾ ਕਰਕੇ ਅਤੇ ਉਹਦੀ ਕੋਈ ਸ਼ਿਕਾਇਤ ਮਿਲਦੀ ਹੈ ਜਾਂ ਲੋਕ ਇਤਰਾਜ਼ ਕਰਦੇ ਨੇ, ਤਾਂ ਉਹ ਬੰਦਾ ਡਿਫਾਲਟਰ ਸੂਚੀ ਦੇ ਵਿੱਚ ਆਊਗਾ। ਇੱਕ ਤੁਹਾਨੂੰ ਸਰਟੀਫਿਕੇਟ ਲੈਣਾ ਹੋਊਗਾ, ਉਸ ਸਰਟੀਫਿਕੇਟ ਦਾ ਨਾਮ ਹੈਗਾ ਕਿ ਕੋਈ ਇਤਰਾਜ਼ ਨਹੀਂ, ਯਾਨੀ ਕਿ ਕੋਈ ਇਤਰਾਜ਼ ਨਹੀਂ ਨਾਮ ਦਾ ਇੱਕ ਤੁਹਾਨੂੰ ਸਰਟੀਫਿਕੇਟ ਲੈਣਾ ਹੋਊਗਾ। ਜਦੋਂ ਤੁਸੀਂ ਰਿਟਰਨਿੰਗ ਅਫਸਰ ਦੇ ਕੋਲੇ ਨਾਮਜ਼ਦਗੀਆਂ ਭਰਨ ਜਾਓਗੇ ਤਾਂ ਉਦੋਂ ਇਹ ਕਾਗਜ਼ ਤੁਹਾਡਾ ਦੇਖਿਆ ਜਾਊਗਾ। ਜਿਹੜਾ ਇਹ ਕਾਗਜ਼ ਹੈ, ਤੁਹਾਨੂੰ ਇਹ ਸਰਟੀਫਿਕੇਟ ਹੈ ਕੋਈ ਇਤਰਾਜ਼ ਨਹੀਂ ਨਾਂ ਦਾ, ਇਹ ਤੁਹਾਨੂੰ ਮਿਲੂਗਾ ਜਿਹੜੇ ਪ੍ਰਬੰਧਕ ਪਿੰਡਾਂ ਦੇ ਵਿੱਚ ਲਾਏ ਹੋਏ ਨੇ, ਯਾਨੀ ਕਿ ਪੰਚਾਇਤਾਂ ਭੰਗ ਹੋਣ ਤੋਂ ਬਾਅਦ ਜਿਹੜੇ ਪ੍ਰਬੰਧਕ ਲਾਏ ਹੋਏ ਨੇ, ਉਹਨਾਂ ਪ੍ਰਬੰਧਕਾਂ ਤੋਂ ਤੁਹਾਨੂੰ ਇਹ ਸਰਟੀਫਿਕੇਟ ਮਿਲੂਗਾ। ਅਤੇ ਇਸੇ ਨੂੰ ਅੱਗੇ ਤੋਰਦਿਆਂ ਹੋਇਆਂ ਪੰਜਾਬ ਰਾਜ ਚੋਣ ਕਮਿਸ਼ਨ ਨੇ ਇੱਕ ਗੱਲ ਹੋਰ ਕਹੀ ਹੈ। ਉਹਨਾਂ ਨੇ ਕਿਹਾ ਜਿਹੜੇ ਸਾਬਕਾ ਸਰਪੰਚ ਨੇ ਅਤੇ ਸਾਬਕਾ ਸਰਪੰਚ ਇਸ ਵਾਰ ਮੁੜ ਪੰਚਾਇਤੀ ਚੋਣ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਨੇ, ਉਹਨਾਂ ਤੋਂ ਇਹ ਗੱਲ ਵੀ ਜਾਣਨੀ ਜ਼ਰੂਰੀ ਹੈ ਕਿ ਜਿਹੜਾ ਉਹਨਾਂ ਦਾ ਰਿਕਾਰਡ ਹੈ ਪਿਛਲੇ 5 ਸਾਲਾਂ ਦਾ, ਉਹ ਰਿਕਾਰਡ ਉਹਨਾਂ ਨੇ ਅਥਾਰਟੀ ਕੋਲੇ ਜਮ੍ਹਾਂ ਕਰਵਾਤਾ ਜਾਂ ਫਿਰ ਨਹੀਂ, ਇਹ ਗੱਲ ਵੀ ਜ਼ਰੂਰੀ ਹੈ ਜਾਣਨੀ। ਅਤੇ ਇਸੇ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਪੰਜਾਬ ਰਾਜ ਚੋਣ ਕਮਿਸ਼ਨ 1994 ਐਕਟ ਦਾ ਹਵਾਲਾ ਦਿੰਦੇ ਹੋਏ ਕਹਿੰਦੇ ਨੇ ਕਿ ਜੇਕਰ ਕਿਸੇ ਬੰਦੇ ਕੋਲੇ ਕੋਈ ਇਤਰਾਜ਼ ਨਹੀਂ ਨਾਂ ਦਾ ਸਰਟੀਫਿਕੇਟ ਨਹੀਂ ਲਿਆ ਗਿਆ ਤਾਂ ਉਹ ਬੰਦਾ ਇੱਕ ਹਲਫੀਆ ਬਿਆਨ ਦੇ ਸਕਦਾ ਜਾਂ ਫਿਰ ਇੱਕ ਉਹ ਐਫੀਡੇਵਿਟ ਆਪਣਾ ਨਾਲ ਲਾ ਸਕਦਾ। ਜਦੋਂ ਰਿਟਰਨਿੰਗ ਅਫਸਰ ਦੇ ਕੋਲ ਇਹ ਡਾਕੂਮੈਂਟ ਜਾਣਗੇ ਦੋਸਤੋ, ਤਾਂ ਉਦੋਂ ਜਿਹੜਾ ਹੈਗਾ ਉਦੋਂ ਜਿਹੜੇ ਪ੍ਰਬੰਧਕ ਲਾਏ ਹੋਏ ਨੇ ਜਾਂ ਜਿਹੜੇ ਉਦੋਂ ਦੇ ਅਥਾਰਟੀ ਹੋ ਗਈ, ਉਸ ਅਥਾਰਟੀ ਤੋਂ ਜਾਣਕਾਰੀ ਲਈ ਜਾ ਸਕਦੀ ਹੈ। ਯਾਨੀ ਕਿ ਇਹ ਇੱਕ ਕਾਗਜ਼ੀ ਪ੍ਰਕਿਰਿਆ ਹੈਗੀ ਹੈ ਦੋਸਤੋ, ਜਿਨ੍ਹਾਂ ਨੂੰ ਤੁਸੀਂ ਪੂਰੀ ਕਰਨਾ, ਫੇਰ ਨਾ ਕਹੋ ਕਿ ਤੁਹਾਡੇ ਕਿਸੇ ਨੇ ਕਾਗਜ਼ ਰੱਦ ਕਰਤੇ, ਤੁਹਾਨੂੰ ਕਿਸੇ ਨੇ ਖੜ੍ਹਨ ਨਹੀਂ ਦਿਆ। ਤੁਸੀਂ ਘੱਟੋ ਘੱਟ ਆਪਣੇ ਕਾਗਜ਼ ਲੈ ਕੇ ਪੂਰੇ ਕਰਕੇ ਜ਼ਰੂਰ ਜਾਇਓ। ਇੱਕ ਵਾਰ ਤੁਹਾਨੂੰ ਮੈਂ ਬੜੇ ਸ਼ਾਰਟ ਦੇ ਵਿੱਚ ਸਾਰੀ ਗੱਲ ਫਿਰ ਦੱਸ ਦਿੰਦਾ। ਪੰਜਾਬ ਰਾਜ ਚੋਣ ਕਮਿਸ਼ਨ ਨੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਕਿਹਾ ਕਿ ਜਿਹੜੇ ਡਿਫਾਲਟਰ ਬੰਦੇ ਨੇ ਉਹ ਚੋਣ ਨਹੀਂ ਲੜ ਸਕਦੇ। ਡਿਫਾਲਟਰ ਕੌਣ ਨੇ? ਜਿਨ੍ਹਾਂ ਨੇ ਪੰਚਾਇਤ ਦਾ ਬਕਾਇਆ ਦੱਬਿਆ ਹੋਇਆ, ਜਿਨ੍ਹਾਂ ਨੇ ਸ਼ਾਮਲਾਟ ਜ਼ਮੀਨ ਦੱਬੀ ਹੋਈ ਹੈ, ਸ਼ਾਮਲਾਟ ਰਾਹ ਦੱਬੇ ਹੋਏ ਨੇ, ਸ਼ਾਮਲਾਟ ਥਾਵਾਂ ਦੱਬੀਆਂ ਹੋਈਆਂ ਨੇ, ਉਹ ਡਿਫਾਲਟਰ ਬੰਦੇ ਨੇ ਅਤੇ ਉਹ ਚੋਣ ਨਹੀਂ ਲੜ ਸਕਣਗੇ। ਇਸ ਤੋਂ ਇਲਾਵਾ ਜਿਹੜੇ ਸਾਬਕਾ ਸਰਪੰਚ ਨੇ ਮੁੜ ਦੁਬਾਰੇ ਚੋਣ ਪਿੜ ਦੇ ਵਿੱਚ ਕੁੱਦਣਾ ਚਾਹੁੰਦੇ ਨੇ, ਉਹਨਾਂ ਲਈ ਸਖਤ ਹਦਾਇਤਾਂ ਇਹ ਨੇ ਕਿ ਇਹ ਗੱਲ ਉਹਨਾਂ ਤੋਂ ਜਾਣਨੀ ਹੈ ਅਥਾਰਟੀ ਨੇ ਕਿ ਜਿਹੜਾ 5 ਸਾਲ ਦਾ ਪਿਛਲਾ ਰਿਕਾਰਡ ਸੀ ਉਹ ਉਹਨਾਂ ਨੇ ਆਪਣੀ ਅਥਾਰਟੀ ਕੋਲੇ, ਪੰਚਾਇਤ ਵਿਭਾਗ ਕੋਲੇ ਜਮ੍ਹਾਂ ਕਰਾਤਾ ਜਾਂ ਫਿਰ ਨਹੀਂ ਕਰਵਾਇਆ ਹੈਗਾ। ਅਤੇ ਇਸੇ ਚੀਜ਼ ਨੂੰ ਦੇਖਦਿਆਂ ਹੋਇਆਂ 1994 ਐਕਟ ਦਾ ਜਿਹੜਾ ਪੰਚਾਇਤੀ ਐਕਟ ਦਾ ਹਵਾਲਾ ਦਿੰਦਿਆਂ ਹੋਇਆਂ ਪੰਜਾਬ ਰਾਜ ਚੋਣ ਕਮਿਸ਼ਨ ਨੇ ਇਹ ਗੱਲ ਕਹੀ ਹੈ। ਉਹਨਾਂ ਨੇ ਕਹੀ ਹੈ ਕਿ ਜਿਸ ਬੰਦੇ ਕੋਲੋਂ ਨਹੀਂ ਲਿਆ ਗਿਆ ਕੋਈ ਇਤਰਾਜ਼ ਨਹੀਂ ਨਾਂ ਦਾ ਸਰਟੀਫਿਕੇਟ, ਤਾਂ ਉਹ ਬੰਦਾ ਹਲਫੀਆ ਬਿਆਨ ਦੇ ਸਕਦਾ, ਪਰ ਉਹ ਹਲਫੀਆ ਬਿਆਨ ਸਹੀ ਹੋਵੇ। ਅਥਾਰਟੀ ਕੋਲੋਂ ਇਸ ਗੱਲ ਦੀ ਪੁੱਛਗਿੱਛ ਰਿਟਰਨਿੰਗ ਅਫਸਰ ਜਿਹੜੇ ਹੈਗੇ ਨੇ ਦੋਸਤੋ ਉਹ ਕਰਨਗੇ। ਜਿਹੜਾ ਇਹ ਤੁਹਾਨੂੰ ਸਰਟੀਫਿਕੇਟ ਮਿਲੂਗਾ, ਇਹ ਤੁਹਾਨੂੰ ਸਰਟੀਫਿਕੇਟ ਮਿਲੂਗਾ ਜਿਹੜੇ ਪੰਚਾਇਤਾਂ ਭੰਗ ਹੋਣ ਤੋਂ ਬਾਅਦ ਪ੍ਰਬੰਧਕ ਲਾਏ ਹੋਏ ਨੇ, ਜਿਨ੍ਹਾਂ ਨੂੰ ਪਿੰਡ ਦੋਸਤੋ ਸੌਂਪੇ ਹੋਏ ਨੇ। ਜੇਕਰ ਤੁਹਾਡੇ ਆਹ ਡਾਕੂਮੈਂਟ ਪੂਰੇ ਹੁੰਦੇ ਨੇ, ਕਾਗਜ਼ ਪੂਰੇ ਹੁੰਦੇ ਨੇ, ਤਾਂ ਤੁਸੀਂ ਆਪਣੀ ਜਿਹੜੀ ਉਹ ਫਾਈਲ ਹੈਗੀ ਹੈ ਉਹਨੂੰ ਰਿਟਰਨਿੰਗ ਅਫਸਰ ਦੇ ਰਾਹੀਂ ਅੱਗੇ ਵਧਾ ਸਕਦੇ ਹੋ।